ਸਾਰੇ ਹੀ ਧਰਮਾਂ ਨੂੰ ਫਤਿਹ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਇਹੋ ਜਿਹੇ ਬੰਦੇ ਬਾਰੇ ਦੱਸਾਂਗੇ ਜਿਹੜਾ ਕਿ ਆਪ ਵੀ ਤੰਤਰ ਮੰਤਰ ਜਾਣਦਾ ਹੈ ਤੇ ਉਹ ਜ਼ਿੰਦਗੀ 'ਚੋਂ ਪਰੇਸ਼ਾਨ ਹੋ ਕੇ ਆਪਣੀ ਜ਼ਿੰਦਗੀ ਨੂੰ ਕਹਿ ਲਓ ਕਿ ਖਤਮ ਕਰਨ ਚੱਲਿਆ ਸੀਗਾ ਜੀ, ਤੇ ਨਾਲ ਹੀ ਆਪਣੇ ਛੋਟੇ ਜਿਹੇ ਮੁੰਡੇ ਨੂੰ ਲੈ ਕੇ ਚੱਲਿਆ ਸੀਗਾ। ਤੇ ਜਾਣ ਤੋਂ ਪਹਿਲਾਂ ਉਹ ਇੱਥੇ ਗੁਰਮੁਖ ਸਿੰਘ ਜੀਆਂ ਪਾਸੋਂ ਆ ਗਿਆ ਤੇ ਉਹਨਾਂ ਦਾ ਮੁੰਡਾ, ਉਹਨਾਂ ਨੇ ਕਿਹਾ ਬਈ ਅਸੀਂ ਤੇਰੇ ਮੁੰਡੇ ਨੂੰ ਅਸੀਂ ਪੜ੍ਹਾਵਾਂਗੇ, ਅਸੀਂ ਪਾਲਾਂਗੇ, ਬਈ ਤੂੰ ਇਹ ਕਦਮ ਨਾ ਚੁੱਕ। ਤੇ ਇੱਦਾਂ ਜੀ ਉਹਨੇ ਆਪਣਾ ਮੁੰਡਾ ਇੱਥੇ ਦਿੱਤਾ ਤੇ ਉਹਦਾ ਆਪਾਂ ਤੁਹਾਨੂੰ ਗੱਲਬਾਤ ਉਹਦੀ ਸੁਣਾਵਾਂਗੇ ਗੁਰਮੁਖ ਸਿੰਘ ਜੀਆਂ ਨਾਲ ਬਈ ਕਿੱਦਾਂ ਉਹ ਜਿੱਥੇ ਵੀ ਕੰਮ ਕਰਦਾ ਸੀਗਾ ਉਹਦੇ ਪੈਸੇ ਉੱਥੇ ਫਸ ਜਾਂਦੇ ਸੀਗੇ ਤੇ ਮਾਲਕ ਉਹਦੇ ਪੈਸੇ ਨਹੀਂ ਦਿੰਦਾ ਸੀਗਾ ਜੀ। ਤੇ ਫਿਰ ਜਿੱਦਾਂ ਹੁਣ ਉਹ ਇੱਥੇ ਆਇਆ ਉਹਦਾ ਹੱਲ ਹੋਣਾ ਸ਼ੁਰੂ ਹੋ ਗਿਆ ਹੈ ਜੀ। ਤੇ ਇਹ ਨੇਪਾਲੀ ਬੰਦਾ ਕਹਿ ਲਓ ਕਿ ਇਹ ਪੰਜਾਬੀ ਚੰਗੀ ਤਰ੍ਹਾਂ ਨਹੀਂ ਬੋਲਦਾ, ਸੂਰਿਆ ਨਾਂ ਹੈ ਇਹਦਾ ਜੀ। ਤੇ ਪਹਿਲੇ ਰਿਕਾਰਡਿੰਗ 'ਚ ਗੁਰਮੁਖ ਸਿੰਘ ਜੀਆਂ ਦੇ ਨਾਲ ਇਹਦੀ ਗੱਲ ਹੁੰਦੀ ਹੈ ਬਈ ਇੱਕ ਬੰਦੇ ਬਾਰੇ ਜਿਹਨੂੰ ਉਹ ਸੂਰਿਆ ਲਿਆਇਆ ਸੀਗਾ ਤੇ ਉਹਨੂੰ ਪ੍ਰੋਬਲਮ ਸੀਗੀ ਬਈ ਇੱਦਾਂ ਸਲਿੱਪ ਡਿਸਕ ਦੀ, ਤੇ ਉਹਦਾ ਮੰਤਰਾਂ ਨਾਲ ਮਤਲਬ ਇੱਦਾਂ ਗੁਰਮੁਖ ਸਿੰਘ ਜੀਆਂ ਨੇ ਦੇਖ ਕੇ ਉਹਨੂੰ ਜਦੀ ਵੀ ਠੀਕ ਕਰਤਾ ਤੇ ਕੋਈ ਉਹ ਤੋਂ ਮਤਲਬ ਪੈਸਾ ਨਹੀਂ ਉਹਦਾ ਖਰਚਵਾਇਆ। ਫਿਰ ਸੂਰਿਆ ਦੱਸਦਾ ਹੈ ਜੀ ਬਈ ਉਹ ਵੀ ਜਿਵੇਂ ਤੰਤਰ ਮੰਤਰ ਜਾਣਦਾ ਤੇ ਉਹ ਗਲਤ ਕੰਮ ਕਰਨ ਲੱਗ ਪਿਆ ਸੀਗਾ ਤੇ ਉਹਦੇ ਜਿਹੜੇ ਦੇਵੀ ਦੇਵਤਾ ਨੇ ਜਿਨ੍ਹਾਂ ਕਰਕੇ ਉਹਦਾ ਤੰਤਰ ਮੰਤਰ ਚੱਲਦਾ ਉਹ ਫਿਰ ਉਹਨਾਂ ਨੇ ਸਾਥ ਦੇਣਾ ਬੰਦ ਕਰਤਾ ਸੀਗਾ ਜੀ। ਤੇ ਹੁਣ ਉਹ ਮਤਲਬ ਜਦ ਤੋਂ ਇਹਨਾਂ ਨੇ ਮਤਲਬ ਜਾਪ ਕਰਿਆ, ਸਿੱਧੇ ਰਸਤੇ ਪਿਆ, ਹੁਣ ਉਹ ਵੀ ਮਤਲਬ ਉਹਦੇ ਦੇਵੀ ਦੇਵਤਾ ਬਈ ਫੇਰ ਸਾਥ ਦੇਣ ਲੱਗ ਗਏ ਨੇ ਜੀ। ਤੇ ਆਓ ਜੀ ਪਹਿਲਾਂ ਤੁਸੀਂ ਅੱਜ ਦੀ ਪਹਿਲੀ ਰਿਕਾਰਡਿੰਗ ਸੁਣੋ ਜੀ, ਉਹਨਾਂ ਦੀ ਗੱਲਬਾਤ ਸੁਣੋ ਜੀ।
ਤੇ ਉਹ ਆਪਣੇ ਜਿਹੜੀ ਸੇਵਾ ਹੈਗੀ ਨਾ ਸ਼ਨੀ ਮੰਦਰ ਦੀ ਜਾਂ ਕੋਈ ਵੀ ਆਪਣੀ ਜਿਹੜੀ ਆਪਾਂ ਜਾਪ ਤਾਪ ਕਰਿਆ ਹੋਇਆ, ਹਾਂ ਜੋ ਵੀ ਹੈ ਨੌ ਗ੍ਰਹਿਾਂ ਦਾ ਵੀ, ਉਹਦੇ ਵਿੱਚ ਆਪਾਂ ਨੇ ਉਹ ਜਾਪ ਕਰਕੇ ਅਗਲੇ ਨੂੰ ਆਪਾਂ ਨੇ ਏਦਾਂ ਹੀ ਹੱਥ ਲਾ ਕੇ, ਜਿਵੇਂ ਉਹਨੂੰ ਰੀੜ ਹੱਡੀ ਸੀ ਕਹਿੰਦਾ ਸੀ ਹਨਾ, ਵੀ ਆਪਾਂ ਨੇ ਉਹਨੂੰ ਉਂਗਲੀ ਲਾ ਕੇ ਉੱਥੇ ਦੱਸਿਆ, ਨਹੀਂ ਤਾਂ ਉਹਦਾ 2-4 ਹਜ਼ਾਰ ਰੁਪਇਆ ਖਰਚਾ ਦਿੰਦੇ ਆਪਾਂ।
ਬਜਰੰਗ ਬਲੀ, ਸ਼ੇਰਾ ਵਾਲੀ, ਸਾਰੇ ਕੋ अपन। हाँ जी। ਆਹੋ, ਮੇਰੇ ਦੇਵੀ ਦੇਵਤਾ ਕੋ ਪਤਾ ਕੀ ਹੋਇਆ ਥਾ, ਇਹਨਾਂ ਨੇ ਪਤਾ ਕੀ ਕਰਿਆ, ਇਹ ਅਘੋਰੀ ਲਗਾ ਦਿਆ, ਰੈਪਰ ਲਗਾ ਦਿਆ ਪੰਜਾਬ में। ਉਹ ਕਿਹੜਾ ਨਾਮ ਹੈ ਆਪਣਾ, ਆਸਾਨ ਲਗਾ ਦਿਆ ਲੋ, वो बढ़िया चीज नहीं, मेरा हट गया था, सब कोई साथ नहीं ਦਿੰਦਾ था।
ਤੇਰਾ ਪਹਿਲੇ ਮੈंने ਤੇ ਕਿਆ ਬੋਲਾ ਵੀ ਇੱਥੇ ਸੇਵਾ ਕਰ ਹਨਾ,
ਕੋਈ ਨਹੀਂ, ਸੇਵਾ ਆਪਾਂ ਫੁੱਲ ਕਰਾਂਗੇ ਕੋਈ।
ਵੀ ਇੱਥੇ ਸੇਵਾ ਕਰ। ਹੁਣ ਜਿਵੇਂ ਤੈਂ ਮੁੰਡੇ ਨੂੰ ਕਿਹਾ, ਉਹ ਵੀ ਆਪਾਂ ਨੇ ਵੀਡੀਓ ਪਾਉਣੀ ਆ ਵੀ ਇੱਥੇ ਭਾਈ ਇਹਨੇ ਆਪਣਾ ਸਮਰਪਣ ਕਰਤਾ, ਬੱਚਾ ਇਹਨੂੰ ਪੜ੍ਹਾਉਣਾ ਹੈ।
हाँ जी हाँ।
ਮੈਂ ਕਮੇਟੀ ਮੈਂਬਰਾਂ ਨਾਲ ਗੱਲ ਕਰੀ ਸੀ ਰਾਤ,
हाँ जी हाँ।
ਉਹ ਕਹਿੰਦਾ ਯਾਰ ਜਿਹੋ ਜਿਹਾ ਤੂੰ ਕਹੇਂਗਾ ਆਪਾਂ ਮੋਦੀ ਦੇ ਬਰਾਬਰ ਬਿਠਾਵਾਂਗੇ, ਰੱਬ ਦੀ ਕਿਰਪਾ ਨਾਲ, ਸ਼ਨੀ ਮਹਾਰਾਜ ਦੀ ਕਿਰਪਾ ਨਾਲ, ਵੀ ਉਹਨੂੰ ਪੜ੍ਹਾ ਕੇ ਹਨਾ ਸੰਸਥਾ ਦੁਆਰਾ ਫਿਰ ਆਪਾਂ ਇਹਨੂੰ ਵਾਰਸ ਬਣਾਵਾਂਗੇ।
ਠੀਕ ਹੈ ਜੀ। ਬਸ ਠੀਕ ਆ।
ਠੀਕ ਆ, ਇਹਨੇ ਆਪਣਾ ਪੜ੍ਹਨਾ, ਡਿਊਟੀ ਕਰਨੀ ਹੈ ਟਾਈਮ ਤੇ ਜਾ ਕੇ, ਰੱਬ ਦੀ ਜਿਹੜਾ ਵੀ ਇਹਨੂੰ ਮਿਲੂ ਨੌਕਰੀ।
ਠੀਕ ਹੈ ਜੀ। ਹਾਂ ਹਾਂ।
ਤੇ ਨਿਗਰਾਨੀ ਇਹਨੇ ਸ਼ਨੀ ਮੰਦਿਰ ਦੀ ਰੱਖਣੀ ਹੈ ਵੀ ਇੱਥੇ ਪੂਜਾ ਸਹੀ ਹੋ ਰਹੀ ਆ।
ਹੁਣ ਦੂਜੀ ਰਿਕਾਰਡਿੰਗ ਵਿੱਚ ਇਹ ਸ਼ਨੀਦੇਵ ਨੂੰ ਮਨਾਉਣ ਵਾਸਤੇ ਉਹਨਾਂ ਦੇ ਬਾਰੇ ਗੱਲਬਾਤ ਕਰਦੇ ਨੇ ਜੀ। ਅਸੀਂ ਰਿਕਾਰਡਿੰਗ ਕੱਟ ਕੱਟ ਕੇ ਪਾਈ ਕਿਉਂਕਿ ਤੁਹਾਨੂੰ ਪਤਾ ਜਦੋਂ ਫੋਨ 'ਤੇ ਗੱਲ ਕਰਦੇ ਹਾਂ, ਸਾਰੀ ਗੱਲਾਂ ਜੀ ਮਤਲਬ ਪਾਉਣ ਜੋਗੀਆਂ ਨਹੀਂ ਹੁੰਦੀਆਂ, ਬਈ ਵਿੱਚ ਬੰਦਾ ਆਪਣੀ ਵੀ ਗੱਲਾਂ ਬਾਤਾਂ ਕਰਦਾ। ਤਾਂ ਕਰਕੇ ਅਸੀਂ ਵੀ ਤੁਹਾਨੂੰ ਨਾਲ ਨਾਲ ਦੱਸੀ ਜਾ ਰਹੇ ਵੀ ਗੱਲਾਂ ਕੀ ਚੱਲ ਰਹੀਆਂ ਨੇ, ਤਾਂ ਕਿ ਤੁਹਾਨੂੰ ਸਮਝ ਆ ਜਾਵੇ। ਅਤੇ ਹੁਣ ਤੁਸੀਂ ਦੂਜੀ ਆਡੀਓ ਸੁਣੋ ਜੀ, ਉਹਨਾਂ ਦੀ ਗੱਲਬਾਤ ਸ਼ਨੀਦੇਵ ਜੀਆਂ ਬਾਰੇ।
ਆਹੋ, ਉਹਨੂੰ ਤੇਲ ਚੜਾਊਂਗਾ ਮੈਂ ਸ਼ਨੀਵਾਰ ਨੂੰ।
हाँ, उसको मनाओ तो सभी मान जाते हैं।
तेल और वो काला उर्द।
हाँ, ਗੁੜ।
ਗੁੜ।
ਇੱਕ ਫੁੱਲ ਲੈ ਜਾਓ ਸ਼ਨੀਦੇਵ ਦੇ ਉੱਤੇ।
ਹਾਂ।
ਜਿਹੜਾ ਮਰਜ਼ੀ, ਇੱਕ ਧੂਫ ਲਾ ਦਿਓ, ਪੰਜ ਚੀਜ਼ਾਂ ਨਾਲ ਪੂਜਿਆ ਜਾਂਦਾ ਹੈ ਨਾ।
ਹੁਣ ਜਿਹੜੀ ਤੀਜੀ ਰਿਕਾਰਡਿੰਗ ਤੁਸੀਂ ਸੁਣੋਗੇ ਜੀ, ਉਹਦੇ ਵਿੱਚ ਇਹ ਕੁਛ ਦਿਨਾਂ ਬਾਅਦ ਦੀ ਹੈ ਵੀ ਜਦੋਂ ਸੂਰਿਆ ਦੇ ਜਿਵੇਂ ਪੈਸੇ ਫਸੇ ਹੋਏ ਸੀਗੇ, ਬਈ ਉਹ ਉਹਨੂੰ ਮਾਲਕ ਲੋਕ ਆਪੇ ਹੌਲੀ ਹੌਲੀ ਕਰਕੇ ਵੀ ਇੱਦਾਂ ਵਾਪਸ ਕਰਨ ਲੱਗ ਗਏ ਨੇ ਜੀ। ਅਤੇ ਉਹਦੇ ਬਾਰੇ ਸੁਣੋ।
ਉਹ ਮੈਂ ਕਿਹਾ ਮਹਾਰਾਜ, ਕਿੱਥੇ ਹੋ ਸੂਰਿਆ ਦੇਵ?
सूर्य देव तुम्हारे आगे ही पीछे रहेगा शनिदेव के। थोड़ा उसको करना यार, वो पैसे का फंसा हुआ कई जगह।
ਕੋਈ ਗੱਲ ਨਹੀਂ, ਇੱਥੇ ਤੈਨੂੰ ਕਿਹਾ ਨੀ ਵੀ ਬੈਠ ਕੇ ਫ੍ਰੀ ਸੇਵਾ ਕਰ।
बाकी अपना कल का 17,500 रुपया दिया कल।
ਮੇਨ ਗੱਲ ਸੁਣੋ ਸੂਰਿਆ ਦੇਵ।
हाँ जी।
ਤੇ ਤੇਰੇ ਕੋਲ ਵਾਪਸੀ ਟਰੱਕ ਪੇ ਸ਼ੀਟ ਮਿਲ ਗਈ?
हाँ, मिल गया जी।
बस ये बात है, हमारा यही कहना है कि काम ना हुआ तुम्हारा, फिर हम क्या करेंगे भाई?
सुख मिला है बार।
तेरे को शनिदेव ने सुख दिया कि ना, जब से आने लग गया?
हाँ जी, हाँ, बहुत दिया जी।
ये वो वही बात है, इसको मानोगे, तेल चढ़ाओगे, ऐसे मनाओगे, है ना, या प्रसाद झाड़ू लगाओगे, है ना।
जितने मर्जी काम कर रहा था, पैसे अटक जाता था, लेकिन ਹੁਣ निकल रहा धीरे धीरे सारा।
<laughs> निकलेगा ना, शनिदेव निकाल देते हैं हनुमान जी, माँ लक्ष्मी काली।
ਤੇ ਹੁਣ ਅਸੀਂ ਤੁਹਾਨੂੰ ਆਖਰੀ ਰਿਕਾਰਡਿੰਗ ਸੁਣਾਉਣ ਲੱਗਿਆ ਜੀ, ਜਿਹਦੇ ਵਿੱਚ ਇਹ ਕੱਲ੍ਹ ਦੀ ਰਿਕਾਰਡਿੰਗ ਹੈ ਜੀ, ਜਿਹਦੇ ਵਿੱਚ ਸੂਰਿਆ ਦੱਸਦਾ ਵੀ ਕਿਵੇਂ ਪਹਿਲਾਂ ਨਾਲੋਂ ਉਹਦੀ ਜ਼ਿੰਦਗੀ 'ਚ ਕਿੰਨਾ ਫਰਕ ਪਿਆ ਜੀ।
जी महाराज सूर्यदेव, कैसे है?
मैं यही का कहना चाहता था कि मतलब ਕੋਈ ਵੀ ਦੁਖੀਆ ਹੋਵੇ, ਕੋਈ बीमार ਹੋਵੇ, ਮੈਂ ਮਤਲਬ ਜੋ ਵੀ ਕਸ਼ਟ ਹੈ ਆਪਣਾ ਲੈ ਕੇ ਆਊਗਾ ਆਪਣੇ ਕੋਲ,
ਹਾਂਜੀ।
ਉਹਨੂੰ ਵਧੀਆ ਕਰਕੇ ਭੇਜਾਂਗੇ ਆਪਾਂ।
ਹਾਂ ਹਾਂ, ਇਹ ਤਾਂ ਆਪਾਂ ਪਾਉਣਾ ਹੀ ਆ ਅਗਲੇ ਨੂੰ।
ਹਾਂ।
ਤੂੰ ਦੱਸ, ਤੇਰਾ ਕਿਵੇਂ ਚੱਲ ਰਿਹਾ ਕੰਮ ਕਾਰ? ਜਿਵੇਂ ਹੁਣ ਲੋਟ ਚੱਲ ਪਿਆ, ਪਹਿਲਾਂ ਨਾਲੋਂ ਫਰਕ ਪਿਆ ਕਿ ਨਹੀਂ?
ਪਹਿਲੇ ਨਾਲ ਬਹੁਤ ਫਰਕ ਪੈ ਗਿਆ।
बस यही है सूर्यदेव, है ना? जे अपने मित्र सही है, कोई भी है, इंसान है, ऐसी बात नहीं है।
ਪਹਿਲੇ ਨਾਲੋਂ ਬਹੁਤ ਵਧੀਆ ਹੈ ਆਪਾਂ।
हाँ, इसीलिए कोई दुख सुख करेंगे किसी के साथ नहीं, हमारा तभी भला होगा ना जब पब्लिक का होगा, जो संगत का होगा नहीं, तभी हमारा भला होगा।
पहले दूसरे का भला, फिर बाद से अपना भला। पहले दूसरे को भला करो, फिर जाके ऊपर वाला अपना भला करो।
हाँ, शनिदेव भी यही बोलते हैं ना।
हाँ जी हाँ।
सूर्य देव भी यही बोलते हैं।
हाँ, सूर्य देव भी यही बोलता है, सारे शनिदेव भी यही बोलता है।
हाँ।
ਤੇ ਇਹ ਸੀ ਜੀ ਆਖਰੀ ਰਿਕਾਰਡਿੰਗ। ਤੇ ਸਾਡਾ ਮਕਸਦ ਇਹ ਹੈ ਜੀ ਬਈ ਅਸੀਂ ਤੁਹਾਨੂੰ ਇਹ ਤਾਂ ਸੁਣਾਈਆਂ ਨੇ ਵੀ ਇੱਥੇ ਬੰਦਿਆਂ ਦਾ ਹੱਲ ਹੋ ਰਿਹਾ ਜੀ। ਤੇ ਜਿਹੜੇ ਵੀ ਬੰਦੇ ਬੜੇ ਪਰੇਸ਼ਾਨ ਹੋਏ ਵੇ ਜੀਵਨ 'ਤੇ ਮਤਲਬ ਹੋਣ ਦੇ ਨੇ, ਤੇ ਉਹਨਾਂ ਦਾ ਫ੍ਰੀ ਵਿੱਚ ਆਪਾਂ ਇੱਦਾਂ ਇਲਾਜ ਕਰਦੇ ਹਾਂ। ਤੇ ਜੇ ਪੈਸੇ ਲੈਂਦੇ ਵੀ ਆ ਉਹ ਉਹਨਾਂ 'ਤੇ ਤਾਂ ਲੈਂਦੇ ਆ ਵੀ ਜੇ ਅੱਗੇ ਦਾਨ ਪੁੰਨ ਜਾਂ ਹਵਨ ਕਰਨਾ ਹੋਵੇ ਜੀ। ਬਈ ਉਹ ਦਾਨ ਦੇ ਪੈਸੇ ਤਾਂ ਆਪਾਂ ਆਪ ਨਹੀਂ ਦੇ ਸਕਦੇ, ਇਹ ਚੀਜ਼ਾਂ ਹੁੰਦੀਆਂ ਨੇ ਵੀ ਉਹ ਤਾਂ ਜਿਹੜਾ ਬੰਦਾ ਦਊਂਗਾ ਉਹਦਾ ਤਾਂ ਹੀ ਦਾਨ ਲੱਗੂ, ਨਹੀਂ ਤਾਂ ਉਹਦਾ ਲੱਗਣਾ ਨਹੀਂ। ਤੇ ਇਹ ਚੀਜ਼ਾਂ ਨੇ ਵੀ ਕੋਈ ਵੀ ਬੰਦਾ ਆ ਕੇ, ਦੁਖੀ ਬੰਦਾ ਆ ਕੇ ਸੁੱਖ ਪਾ ਸਕਦਾ ਜੀ। ਬ੍ਰਹਮ ਵਿਦਿਆ ਨਾਲ ਕੰਮ ਕਰਦੇ ਨੇ ਗੁਰਮੁਖ ਸਿੰਘ ਜੀ। ਤੇ ਇੱਥੇ ਕੋਈ ਜਾਦੂ ਟੋਨਾ, ਕਾਲਾ ਜਾਦੂ ਇੱਦਾਂ ਦੀ ਕੋਈ ਚੀਜ਼ ਨਹੀਂ ਹੈ ਜੀ। ਇਹ ਸਾਰੀ ਗੁਰੂ ਪੀਰਾਂ ਦਾ ਆਸ਼ੀਰਵਾਦ ਕਹਿ ਲਓ ਜੀ, ਉਹਨਾਂ ਦੀ ਸਿੱਖਿਆ ਦਾ ਫਲ ਹੈ ਜੀ ਸਾਰਾ। ਤੇ ਐਸੇ ਨਾਲ ਹੀ ਅੱਜ ਦੀ ਵੀਡੀਓ ਆਪਾਂ ਸਮਾਪਤ ਕਰਦੇ ਹਾਂ ਜੀ। ਸਾਰਿਆਂ ਨੂੰ ਹੀ ਸ਼ਨੀਦੇਵ ਸ਼ੁਭ ਫਲ ਦੇਣ ਜੀ। ਜੈ ਸ਼ਨੀਦੇਵ।